ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੇਂਡੂ ਮਾਪੂ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਬਲੌਗ। ਤੇ ਸਵੇਰ ਦਾ ਟਾਈਮ, ਸਾਰੇ ਕੰਮ ਕਰਕੇ ਮੈਂ ਹੋ ਗਈ ਸੀ ਫ੍ਰੀ, ਤੇ ਮੈਂ ਕਿਹਾ ਇਸ਼ਨਾਨ ਕਰਨ ਤੋਂ ਪਹਿਲਾਂ ਮੈਂ ਜਿਹੜੇ ਇਹ mango ਆ ਇਹ ਰੱਖਦਾ ਉਬਲਣ ਵਾਸਤੇ, ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਪਹਿਲਾਂ ਕਰ ਲੂੰਗੀ ਵਾਸ਼। ਤੇ ਇਹ ਬਣਾਉਂਗੀ ਜੀ ਅੱਜ ਮੈਂ ਆਮ ਪੰਨਾ, ਛਿਛਾ, ਮਲਾਂਜੀ, ਮਤਲਬ ਕਿ ਹਰ ਇੱਕ ਜਗ੍ਹਾ ਅਲੱਗ-ਅਲੱਗ ਉਹਦਾ ਨਾਮ ਆ, ਤੇ ਸਾਡੇ ਵੱਲ ਤਾਂ ਉਹਨੂੰ ਕਹਿੰਦੇ ਆ ਛਿਛਾ, ਤੇ ਬੋਲੇ ਜਾਣੇ ਬਹੁਤ ਘਰਾਂ ਦੇ ਵਿੱਚ ਮਲਾਂਜੀ ਵੀ ਕਹਿ ਦਿੰਦੇ ਆ। ਤੇ ਪੰਜਾਬ ਦੇ ਵਿੱਚ ਤਾਂ ਤਕਰੀਬਨ ਇਹੀ ਦੋ ਨਾਮ ਆ, ਮਲਾਂਜੀ, ਛਿਛਾ। ਇੱਕ ਹੋਰ ਨਾਮ ਹੁੰਦੇ ਸੀ, ਮੈਨੂੰ ਚੇਤਾ ਨਹੀਂ ਆਉਂਦਾ, ਤੇ ਆਮ ਤੌਰ ਤੇ ਪੰਜਾਬ ਤੋਂ ਬਾਹਰ ਲੋਕ ਇਹਨੂੰ ਕਹਿ ਦਿੰਦੇ ਆਮ ਪੰਨਾ। ਤੇ ਇਹ ਜੀ ਉਹਨੂੰ ਕੀ ਕਹੀਦਾ, ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਕੁੱਕਰ ਵਿੱਚ ਪਾ ਲੂੰਗੀ ਸਾਰੇ ਅੰਬ। ਤੇ ਮੈਂ ਜ਼ਿਆਦਾ ਹੀ ਅੰਬ ਜਿਹੜੇ ਉਹ ਕਰੂੰਗੀ ਬੋਆਇਲ, ਕਿਉਂਕਿ ਮੈਂ ਮਨਵੀਰ ਵਾਸਤੇ ਥੋੜ੍ਹਾ ਜਿਹਾ ਛਿਛਾ ਜਿਹੜਾ ਬਣਾ ਕੇ ਸਟੋਰ ਵੀ ਕਰੂੰਗੀ, ਕਿਉਂਕਿ ਇਹ ਬੱਚਿਆਂ ਵਾਸਤੇ ਬਹੁਤ ਵਧੀਆ ਚੀਜ਼ ਹੈ ਨਾ, ਜਿਗਰ 'ਚ ਗਰਮੀ ਨਹੀਂ ਪੈਂਦੀ ਬੱਚਿਆਂ ਦੇ, ਤੇ ਜੇ ਗਰਮੀ ਹੋਵੇ ਵੀ ਤਾਂ ਉਹ ਨਿਕਲ ਜਾਂਦੀ ਆ ਜਿਗਰ ਦੀ ਗਰਮੀ, ਤੇ ਇਸ ਕਰਕੇ ਮੈਂ ਵੱਧ ਹੀ ਬਣਾਉਂਗੀ। ਤੇ ਵੈਸੇ ਵੀ ਮਨਵੀਰ ਖੁਸ਼ ਹੋ ਕੇ ਖਾ ਲੈਂਦਾ ਇਹੋ। ਇਹਨੂੰ ਖਾ ਵੀ ਲਈਦਾ ਜੀ, ਪੀ ਵੀ ਲਈਦਾ। ਥੋੜ੍ਹਾ ਤੁਸੀਂ ਗਾੜਾ ਰੱਖਿਆ, ਮਤਲਬ ਕਿ ਗਾੜਾ ਕਾਫੀ ਰੱਖਿਆ ਤਾਂ ਤੁਸੀਂ ਉਹਨੂੰ ਰੋਟੀ ਨਾਲ ਖਾ ਵੀ ਸਕਦੇ ਆ, ਥੋੜ੍ਹਾ ਪਤਲਾ ਰੱਖਿਆ ਤਾਂ ਤੁਸੀਂ ਉਹਨੂੰ ਪੀ ਵੀ ਸਕਦੇ ਆ। ਤੇ ਇਸ ਲਈ ਆਪਾਂ ਦੋਨੇ ਤਰੀਕਿਆਂ ਨਾਲ ਜਿਹੜਾ ਉਹ ਬਣਾਵਾਂਗੇ। ਲਓ ਜੀ, ਇਹ ਧੋ ਲਏ ਆ ਜੀ ਮੈਂ ਅੰਬ ਸਾਰੇ ਦੇ ਸਾਰੇ, ਤੇ ਮੈਂ ਹੁਣ ਰੱਖ ਦੂੰਗੀ ਇਹਨਾਂ ਨੂੰ ਬੋਆਇਲ ਹੋਣ ਵਾਸਤੇ। ਸੀਟੀ ਨਹੀਂ ਮੈਂ ਲਾਉਣੀ, ਬਿਨਾਂ ਸੀਟੀ ਤੋਂ ਹੀ ਮੈਂ ਇਹਨੂੰ ਬੋਆਇਲ ਕਰਾਂਗੀ, ਤੇ ਜਸਟ ਮੈਂ ਉੱਤੇ ਢੱਕਣ ਲਾ ਦੂੰਗੀ, ਬਟ ਜਿਹੜੀ ਸੀਟੀ ਹੈ ਇਹਦੀ ਉਹ ਮੈਂ ਨਹੀਂ ਲਾਉਂਗੀ।
ਤੇ ਇੱਥੇ ਜੀ ਅੰਬ ਉਬਲਨੇ ਰੱਖਤੇ ਸੀ ਆਪਾਂ, ਉਬਲ ਗਏ, ਐਨ ਸੌਫਟ ਹੋ ਗਏ ਆ। ਤੇ ਇਹ ਜੀਰਾ ਮੈਂ ਭੁੰਨ ਕੇ ਤੇ ਇਹਨੂੰ ਕ੍ਰਸ਼ ਕਰ ਲਿਆ ਚੰਗੀ ਤਰ੍ਹਾਂ, ਤੇ ਇਹ ਬਰੀਕ ਬਰੀਕ ਕੱਟ ਲਿਆ ਮੈਂ ਪਿਆਜ਼। ਤੇ ਇਹ ਹੈਗਾ ਜੀ ਪੁਦੀਨਾ, ਪੂਤਨਾ, ਪੂਤਨਾ ਤੇ ਹਰੀ ਮਿਰਚ ਤਿੰਨ ਚਾਰ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਹੁਣ ਕਰ ਲੂੰਗੀ ਕ੍ਰਸ਼। ਕਰ ਲੈਂਦੇ ਮਾਨੀ। ਥੋੜਾ ਜਿਹਾ ਚ ਲੂਣ ਪਾ ਲੈਂਦੇ ਹਾਂ, ਲੂਣ ਨਾਲ ਜਲਦੀ ਹੋ ਜਾਂਦਾ ਨਾ, ਮਤਲਬ ਹੋ ਗਿਆ ਵਾ, ਮਾੜਾ ਜਿਹਾ ਉਹ ਲੂਣ ਪਾ ਲੈਣਾ ਫਿਰ ਲੂਣ ਨਾਲ। ਲਓ ਜੀ, ਇਹ ਹੈ ਜੀ ਸ਼ੱਕਰ। ਇੱਕ ਮਿੰਟ ਨਾ, ਪਹਿਲਾਂ ਥੋੜੇ ਜਿਹੇ ਪਾਣੀ ਦੇ ਵਿੱਚ ਨਾ ਆਪਾਂ ਸ਼ੱਕਰ ਪਾ ਲਾਂਗੇ।
ਸ਼ੱਕਰ ਹੀ ਇਹਦੇ ਵਿੱਚ ਮੇਨ ਆ। ਜੇ ਖੰਡ ਦਾ ਬਣਾਓ ਤਾਂ ਉਹ ਫਿਰ ਇੰਨਾ ਹੈਲਦੀ ਨਹੀਂ ਹੁੰਦਾ ਜਿੰਨਾ ਸ਼ੱਕਰ ਵਾਲਾ ਹੁੰਦਾ। ਉਸ ਕਰਕੇ ਮੈਂ ਤਾਂ ਜ਼ਿਆਦਾ ਸ਼ੱਕਰ 'ਚ ਹੀ ਬਣਾਉਂਦੀ ਆ, ਖੰਡ 'ਚ ਨਹੀਂ ਮੈਂ ਬਣਾਉਂਦੀ। ਕਿਲੋ ਖੰਡ ਸ਼ੱਕਰ ਲੈ ਕੇ ਆਇਆ ਨਾ ਇਹ, ਤੇ ਕਮ ਸੇ ਕਮ ਅੱਧਾ ਕਿਲੋ ਸ਼ੱਕਰ ਆਪਾਂ ਇਹਦੇ ਵਿੱਚ ਪਾ ਦੇਣੀ ਹੈ।
ਹਾਂਜੀ।
ਲਓ ਜੀ, ਅੱਧਾ ਕਿਲੋ ਸ਼ੱਕਰ ਆਪਾਂ ਇਹ 'ਚ ਪਾ ਦੇਣੀ, ਪਾਤੀ। ਤੇ ਇਹ ਜਦ ਤੱਕ ਸ਼ੱਕਰ ਹੁੰਦੀ ਆ, ਮੈਲਟ ਹੁੰਦੀ ਆ, ਇਹਦੇ ਵਿੱਚ ਖੁਰਦੀ ਆ, ਓਨਾ ਚਿਰ ਮੈਂ ਜਿਹੜੇ ਇਹ ਵਾਲੇ ਅੰਬ ਆ ਇਹਨਾਂ ਨੂੰ ਮੈਂ ਕਰ ਲੂੰਗੀ, ਛਿੱਲ ਲੂੰਗੀ ਇਹਨਾਂ ਨੂੰ ਅੰਬਾਂ ਨੂੰ। ਮੈਂ ਉਦੋਂ ਦੇ ਉਬਾਲ ਕੇ ਰੱਖੇ ਸਵੇਰ ਦੇ, ਹੁਣ ਐਨ ਠੰਡੇ ਹੋ ਗਏ ਆ। ਤੇ ਜੇ ਅੰਬ ਦੇ ਕਿੱਡੇ ਮੋਟੇ ਮੋਟੇ ਸੀ ਨਾ ਉਦੋਂ,
ਹੂੰ।
ਪਲਪ ਵੀ ਕਿੰਨਾ ਨਾ ਵਿੱਚ। ਰੋਕ ਲਾ ਮਨੀ। ਪਲਪ ਵੀ ਦੇ ਕਿੰਨਾ ਨਾ, ਜਿਹੜੇ ਆਪਾਂ ਸ਼ਹਿਰੋਂ ਲਿਆਏ ਦੇ ਚ ਗਿੱਟਕ ਵੱਡੀ ਹੁੰਦੀ, ਪਲਪ ਨਹੀਂ ਇੰਨਾ ਹੁੰਦਾ ਹਨਾ।
ਹੂੰ।
ਮੈਂ ਕਿਹਾ ਹੁਣ ਜੋਗਾ ਬਣਾਈ, ਬਾਕੀ ਸਟੋਰ ਕਰਕੇ ਤੇਰੇ ਲਈ ਨਾ ਮੈਂ ਆਹ ਵਾਲੇ ਜਿਹੜੇ ਆ ਉਹ ਮਰਤਬਾਨ ਵਾਲੇ ਦੇ ਵਿੱਚ ਉਹ ਕੱਚ ਦੇ ਵਾਲੇ ਚ ਪਾ ਕੇ ਵਿੱਚ ਉਹ ਪਾ ਕੇ ਫਰਿੱਜ 'ਚ ਰੱਖ ਦੂੰਗੀ, ਤੇ ਜਦੋਂ ਖਾਣਾ ਹੋਊਗਾ ਉਦੋਂ ਮੈਂ ਜੀਰਾ ਜੂਰਾ ਕੁੱਟ ਕੇ ਸਾਰਾ ਕੁਝ ਉਹ 'ਚ ਪਾ ਦੂੰਗੀ, ਠੀਕ ਹੈ।
ਹਾਂਜੀ।
ਇਹਦੇ ਵਿੱਚ ਕਾਲੀ ਮਿਰਚ ਵੀ ਪਾ ਸਕਦੇ ਆ, ਪਰ ਮਨਵੀਰ ਦਾ ਗਲਾ ਪੱਕ ਜਾਂਦਾ ਕਾਲੀ ਮਿਰਚ ਨਾਲ, ਤਾਂ ਨਹੀਂ ਅਸੀਂ ਪਾਈ ਦੀ। ਤੇ ਹੱਥ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਏ ਸੀ, ਇਸ਼ਨਾਨ ਹੀ ਕਰਕੇ ਹਟੀ ਮੈਂ, ਹੱਥ ਚੰਗੀ ਤਰ੍ਹਾਂ ਮੈਂ ਧੋ ਲਏ ਸੀਗੇ। ਤੇ ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਇਹਨਾਂ ਹੱਥਾਂ ਨਾਲ ਕਰ ਲਾਂਗੇ, ਪਲਪ ਇਹਦਾ ਚੰਗੀ ਤਰ੍ਹਾਂ ਜਿਹੜਾ ਉਹ ਲਾ ਦਾਂਗੇ। ਗਰਮ ਆ ਹਜੇ ਵਿੱਚੋਂ ਤੇ ਇਹਨੂੰ ਫਰੀਜ਼ਰ 'ਚ ਉੱਪਰ ਰੱਖ ਦਾਂਗੇ ਆਪਾਂ, ਐਨ ਠੰਡਾ ਹੋ ਜਾਣਾ ਇਹ। ਇਹ ਜਿਗਰ ਦੀ ਗਰਮੀ, ਪੇਟ ਦੀ ਗਰਮੀ ਉਹਦੇ ਵਾਸਤੇ ਬਹੁਤ ਵਧੀਆ। ਤੇ ਇਹਨਾਂ ਨੂੰ ਗਰਮੀਆਂ 'ਚ ਮੈਂ ਵੀ ਪੀ ਲੈਂਦੀ ਹੁੰਦੀ ਇਹਨੂੰ, ਆਮ ਪੰਨਾ ਨੂੰ, ਛਿਛਾ, ਮਲਾਂਜੀ, ਸਾਰੀ ਜਗ੍ਹਾ ਅਲੱਗ-ਅਲੱਗ ਕਹਿੰਦੇ ਇਹਨੂੰ। ਮੈਂ ਹਰ ਗਰਮੀਆਂ 'ਚ ਬਣਾਉਂਦੀ ਹਾਂ, ਕਮ ਸੇ ਕਮ ਮੈਂ ਦੋ ਤਿੰਨ ਵਾਰੀ ਹਰ ਗਰਮੀਆਂ 'ਚ ਇਹਨੂੰ ਬਣਾ ਹੀ ਲੈਂਦੀ ਹਾਂ।
ਮਨੀ ਦਾ ਬਾਬਾ ਵੀ ਇਹ ਤਾਂ ਖੁਸ਼ ਹੋ ਕੇ ਖਾਂਦਾ ਮਲਾਂਜੀ। ਆਪਾਂ ਇਹਦੇ ਵਿੱਚ ਪਾ ਦਿੰਨੇ ਉਹ ਜੀਰਾ, ਜਿੰਨੀ ਕੁ ਲੋੜ ਆ, ਜ਼ਿਆਦਾ ਨਹੀਂ ਪਾਉਣਾ ਆਪਾਂ, ਨਾਰਮਲ। ਇਹ ਪਾ ਦਿੰਨੇ ਆਪਾਂ ਪਿਆਜ਼। ਪਿਆਜ਼ ਜ਼ਿਆਦਾ ਪਾ ਦਿੰਦੇ, ਜਿਹੜਾ ਸਟੋਰ ਕਰਨਾ ਉਹ 'ਚ ਨਹੀਂ ਪਿਆਜ਼ ਆਪਾਂ ਪਾਉਣੇ, ਕਿਉਂਕਿ ਪਿਆਜ਼ ਜਿਹੜਾ ਸਮੈਲ ਮਾਰਨ ਲੱਗ ਪੈਂਦਾ ਹੁੰਦਾ। ਓਕੇ,
ਹਾਂਜੀ।
ਤੇ ਇਹ 'ਚ ਆਪਾਂ ਪਾ ਦਈਏ ਪਿਆਜ਼। ਤੇ ਇਹ ਜਿਹੜਾ ਆਪਾਂ ਬਣਾਇਆ ਸੀ ਜੀ ਪੁਦੀਨੇ ਦਾ ਤੇ ਉਹਦਾ ਹਰੀ ਮਿਰਚ ਦਾ, ਤੇ ਕਾਲਾ ਲੂਣ ਪਾ ਦਈਏ, ਮਨੀ ਦਾ ਫੇਵਰਟ। ਲੱਸੀ 'ਚ ਵੀ ਕਾਲਾ ਲੂਣ ਹੋਵੇ, ਇਦਾਂ ਦੀ ਚੀਜ਼ ਵਿੱਚ ਵੀ ਕਾਲਾ ਲੂਣ ਹੋਵੇ। ਪਹਿਲਾਂ ਉੱਚਾ ਆਪਾਂ ਪਾਇਆ ਸੀ ਥੋੜਾ, ਤਾਂ ਥੋੜਾ ਪਾਇਆ। ਤੇ ਲਓ ਜੀ, ਇਹ ਆਪਣੀ ਮਲਾਂਜੀ ਬਣ ਕੇ ਆ ਜੀ ਤਿਆਰ। ਛਿਛਾ ਛਿਛਾ ਆਮ ਪੰਨਾ ਮਲਾਂਜੀ। ਤੇ ਇਹਨੂੰ ਆਪਾਂ ਹੁਣ ਰੱਖ ਦਾਂਗੇ ਫਰੀਜ਼ਰ ਦੇ ਵਿੱਚ, ਕਮ ਸੇ ਕਮ ਅੱਧੇ ਘੰਟੇ ਲਈ ਰੱਖ ਦਈਏ,
ਹਾਂਜੀ।
ਫਿਰ ਐਨ ਠੰਡਾ ਹੋ ਜਾਊਗਾ, ਤਾਂ ਫਿਰ ਆਪਾਂ ਇਹਨੂੰ ਕੀ ਕਹੀਦਾ, ਸਰਵ ਕਰਾਂਗੇ। ਮੈਂ ਟੇਸਟ ਕਰਕੇ ਉਹਦਾ ਦਿਖਾ ਦਾਂ, ਜੇ ਲੂਣ ਵਗੈਰਾ ਘੱਟ ਹੋਇਆ ਹੋਰ ਪਾ ਲੂੰਗੀ। ਸਾਰਾ ਕੁਛ ਐਨ ਪਰਫੈਕਟ ਆ, ਲੂਣ, ਮਿੱਠਾ, ਚਟਪਟਾ ਜਿਹਾ, ਬਹੁਤ ਟੇਸਟੀ ਬਣਿਆ ਜੀ। ਤੇ ਇਹਨੂੰ ਮੈਂ ਪਹਿਲਾਂ ਫਰੀਜ਼ਰ 'ਚ ਰੱਖਿਆ ਵਾ, ਫਿਰ ਆਪਾਂ ਦੂਜਾ ਉਹ ਬਣਾਉਂਦੇ ਆ। ਦਾਦੀ ਬੋਤਲ ਵੱਡੀ ਵਿੱਚ
ਉੱਪਰਲੀ ਸਾਈਡ ਰੱਖਿਓ ਸਗੋਂ ਤੁਹਾਨੂੰ।
ਹਾਂ ਲਓ, ਜਦੋਂ ਹੁਣ ਇਹ ਠੰਡਾ ਹੋ ਜਾਊਗਾ। ਅਸੀਂ ਰੋਟੀ ਅੱਜ ਇਹਦੇ ਨਾਲ ਹੀ ਖਾਣੀ ਆ ਜੀ। ਅਸੀਂ ਮਾਂ ਪੁੱਤ ਨੇ ਹਜੇ ਤੱਕ ਰੋਟੀ ਨਹੀਂ ਖਾਧੀ। ਇਹ ਠੰਡਾ ਹੋਊਗਾ ਫੇਰ ਅਸੀਂ ਰੋਟੀ ਖਾਣੀ। ਲਓ ਜੀ, ਜਿਹੜੇ ਬਚ ਗਏ ਅੰਬ ਉਹ ਆਪਾਂ ਹੁਣ ਇਹਦੇ ਵਿੱਚ ਸਟੋਰ ਕਰ ਲਾਂਗੇ। ਇਹਦੇ ਵਿੱਚ ਵੀ ਇੰਨਾ ਕੁ ਪਾਣੀ ਪਾ ਲਿਆ ਆਪਾਂ ਥੋੜਾ ਜਿਹਾ, ਬਾਕੀ ਪਾਉਂਦੇ ਇਹਦੇ ਵਿੱਚ ਆਪਾਂ ਸ਼ੱਕਰ। ਇਹ ਮਨੀ ਲਈ ਸਟੋਰ ਕਰਕੇ ਮੈਂ ਰੱਖਣ ਲੱਗੀ, ਕਿਉਂਕਿ ਮਨੀ ਦਾ ਫੇਵਰੇਟ, ਮਨੀ ਦਾ ਕਿ ਮੇਰਾ ਵੀ ਫੇਵਰੇਟ ਆ। ਮੈਂ ਵੀ ਜਦੋਂ ਖਾਣ ਤੇ ਆਵਾਂ ਮੈਂ ਵੀ ਕਿੰਨਾ ਹੀ ਖਾ ਜਾਂਦੀ ਹਾਂ, ਮੈਨੂੰ ਇੰਨਾ ਵਧੀਆ ਲੱਗਦਾ ਹੈ। ਗਰਮੀਆਂ ਵਾਸਤੇ ਬੈਸਟ ਡਰਿੰਕ ਹੈ ਉਹ, ਬੈਸਟ। ਇਹਦੇ ਵਿੱਚ ਪਾ ਦਈਏ ਹੁਣ ਆਪਾਂ ਲੂਣ। ਕੋਈ ਇਹ 'ਚ ਸਟੈਪ ਨਹੀਂ ਵੀ ਆਹ ਚੀਜ਼ ਪਹਿਲਾਂ ਪਾਉਣੀ ਆ, ਬਾਅਦ ਚ ਪਾਉਣੀ ਆ, ਤੇ ਆਪਣੀ ਮਰਜ਼ੀ ਨਾਲ ਤੁਸੀਂ ਹਰ ਇੱਕ ਚੀਜ਼ ਇਹਦੇ ਵਿੱਚ ਪਾ ਸਕਦੇ ਆ। ਇਹ ਪਾ ਦਈਏ ਜੀ ਆਪਾਂ ਜੀਰਾ।
ਛੋਟੀ ਮਧਾਣੀ ਲੈ ਲਓ ਹੋ।
ਹੂੰ ਤੇ ਇਹ ਜੀਰਾ ਪਾ ਲਿਆ, ਤੇ ਹੁਣ ਆਪਾਂ ਪਾ ਦਈਏ ਵਾਲੇ ਅੰਬ।
ਇਹਦੇ ਵਿੱਚ ਨਾ ਆਪਾਂ ਪਾਉਣੀ ਮਿਰਚ ਤੇ ਨਾ ਆਪਾਂ ਪਾਉਣਾ ਪੁਦੀਨਾ। ਇਹ ਜਦੋਂ ਕਿ ਖਾਣਾ ਹੋਊਗਾ ਉਦੋਂ ਹੀ ਆਪਾਂ ਪਾ ਲਾਂਗੇ, ਕਿਉਂਕਿ ਦੋ ਤਿੰਨ ਦਿਨ ਜ਼ਿਆਦਾ ਦਿਨ ਸਟੋਰ ਰਹਿ ਜਾਵੇ, ਇਸ ਕਰਕੇ ਮੈਂ ਇਦਾਂ ਦੀ ਕੋਈ ਚੀਜ਼ ਨਹੀਂ ਪਾਉਂਗੀ ਜਿਹੜੀ ਜਿਹਦੇ ਨਾਲ ਇਹਦੇ ਵਿੱਚੋਂ ਸਮੈਲ ਆਵੇ ਜਾਂ ਖਰਾਬੀ ਕਰੇ। ਇਹ 'ਚ ਜਸਟ ਆਪਾਂ ਸ਼ੱਕਰ ਤੇ ਕਾਲਾ ਲੂਣ, ਜੀਰਾ ਤੇ ਇਹ ਵਾਲਾ ਪਲਪ ਇਹੋ ਹੀ ਪਾਉਣਾ ਆਪਾਂ। ਤੇ ਜਦੋਂ ਵੀ ਖਾਣਾ ਹੋਊ ਮਨੀ ਨੇ, ਜੇ ਇਹ ਚੀਜ਼ਾਂ ਵਿੱਚ ਪਾਉਣੀਆਂ ਹੋਈਆਂ ਤਾਂ ਆਪਾਂ ਕੱਟ ਕੇ ਪਾ ਦਾਂਗੇ ਉਸੇ ਟਾਈਮ। ਨਾਲੇ ਫਰੈਸ਼ ਫਰੈਸ਼ ਹੀ ਪਿਆਜ਼, ਫਰੈਸ਼ ਹੀ ਪੁਦੀਨਾ ਤੇ ਫਰੈਸ਼ ਹੀ ਹਰੀ ਮਿਰਚ ਉਦੋਂ ਹੀ ਪਾ ਦਾਂਗੇ। ਤੇ ਨਹੀਂ ਵੀ ਪਾਉਣਾ ਤਾਂ ਆਪਣੀ ਮਰਜ਼ੀ ਆ। ਤੇ ਬਟ ਇਹ ਸਟੋਰ ਤਾਂ ਹੀ ਰਹਿਣਾ ਜੇ ਪਿਆਜ਼ ਮੈਂ ਪਹਿਲਾਂ ਵਿੱਚੇ ਪਾ ਦਿੱਤਾ ਤੇ ਪਿਆਜ਼ ਨੇ ਬਹੁਤ ਸਮੈਲ ਮਾਰਨ ਲੱਗ ਪੈਣੀ, ਕਿਉਂਕਿ ਹਫਤਾ ਪੰਜ ਪੰਜ ਦਿਨ ਹਫਤਾ ਤਾਂ ਕੱਢ ਹੀ ਜਾਣੇ ਨਾ ਇਹ, ਸੌਖਾ ਹੀ ਇਹ ਜੇ ਮਨੀ ਛੱਡੂਗਾ ਹਨਾ ਮਨੀ?
ਹੂੰ।
ਮਨੀ ਜੇ ਛੱਡੂ ਤਾਂ ਮੈਂ ਛੱਡੂ, ਜੇ ਸਹੀ ਕਰੇ ਮਨੀ। ਮੇਰਾ ਤਾਂ ਆਪੇ ਫੇਵਰਟ ਹੈ। ਕਈ ਨਹੀਂ ਬਣਾਉਂਦੇ ਪਰ ਇਹ ਬਣਾਉਣਾ ਚਾਹੀਦਾ ਗਰਮੀਆਂ 'ਚ, ਬੱਚਿਆਂ ਵਾਸਤੇ ਤਾਂ ਬਹੁਤ ਵਧੀਆ ਚੀਜ਼ ਹੈ।
ਲਾਸਟ ਟਾਈਮ
ਹੂੰ ਘਰ ਦੇ ਅੰਬਾਂ ਦੇ ਵਿੱਚ ਇਹ ਦੇਖ ਲਓ ਤੁਸੀਂ ਵੀ ਪਲਪ ਵੀ ਇੰਨਾ ਜ਼ਿਆਦਾ, ਮਤਲਬ ਕਿ ਇਹਦੀ ਗਿਟਕ ਜਿਹੜੀ ਉਹ ਬਹੁਤ ਛੋਟੀ ਆ, ਸਾਰਾ ਪਲਪ ਨਾਲ ਹੀ ਭਰਿਆ ਹੋਇਆ ਹੁੰਦਾ ਇਹ ਆ, ਸਾਰਾ ਪਲਪ ਹੀ ਆ। ਇੱਕ ਵਾਰੀ ਅਸੀਂ ਸ਼ਹਿਰੋਂ ਲਿਆ ਕੇ ਬਣਾਇਆ ਸੀ ਤੇ ਉਹ 'ਚ ਗਿਟਕ ਬਹੁਤ ਵੱਡੀ ਸੀ ਤੇ ਆਹ ਵਾਲਾ ਪਲਪ ਜਿਹੜਾ ਉਹ ਹੈ ਹੀ ਨਹੀਂ ਸੀ। ਪੱਗੂ ਆਵਾਜ਼ਾਂ ਮਾਰਦਾ, ਜਾ ਦੇਖੀ ਪੱਗੂ ਨੂੰ ਕੀ ਹੋਇਆ।
ਈਜ਼ੀ ਲੱਗਾ ਆ ਤੇਰੇ ਲਈ। ਤਾਂ ਵੀ ਬਾਹਰ ਆਉਣਾ। ਚੱਲ ਆ ਜਾ, ਆ ਜਾ ਹੁਣ ਤਾਂ।
ਕੀ ਹੋਇਆ ਪੱਗੂ, ਕੀ ਹੋਇਆ? ਭੁੱਖ ਲੱਗੀ? ਸਾਨੂੰ ਵੀ ਅੱਜ ਬਹੁਤ ਭੁੱਖ ਲੱਗੀ ਪੱਗੂ, ਅਸੀਂ ਵੀ ਨਹੀਂ ਖਾਧਾ ਕੁਛ। ਤੂੰ ਤਾਂ ਸੁੱਤੀ ਹੁਣ ਉੱਠੀ ਆ, ਅਸੀਂ ਕਦ ਦੇ ਉੱਠੇ ਹੋਏ ਆ। ਤੇ ਲੋ ਜੀ, ਇਹਦੇ ਵਿੱਚ ਆਪਾਂ ਇਹਨੂੰ ਫੇਰ ਦਿੰਨੇ ਆ।
ਕਿੰਨੇ ਭਾਂਡੇ ਹੋ ਗਏ ਜੀ, ਇੰਨਾ ਕੁ ਕੰਮ ਕੀਤਾ, ਭਾਂਡੇ ਭਾਂਡੇ ਹੋ ਗਏ। ਤੇ ਇਹ ਆਪਾਂ ਦੋ ਤਰ੍ਹਾਂ ਨਾਲ ਜੀ ਬਣਾ ਲਿਆ, ਇਹ ਬਿਲਕੁਲ ਸਿੰਪਲ ਤੇ ਉਹ ਥੋੜਾ ਵਿੱਚ ਆਪਾਂ ਪਿਆਜ਼ ਵਗੈਰਾ ਪਾ ਕੇ ਸੋਹਣੇ ਤਰੀਕੇ ਨਾਲ ਬਣਾ ਲਿਆ। ਤੇ ਉਹ ਆਪਾਂ ਹੁਣ ਖਾਵਾਂਗੇ ਤੇ ਇਹਨੂੰ ਆਪਾਂ ਕਰਾਂਗੇ ਸਟੋਰ, ਇਸੇ ਲਈ ਆਪਾਂ ਇਹਦੇ ਵਿੱਚ ਐਦਾਂ ਦੀ ਕੋਈ ਚੀਜ਼ ਨਹੀਂ ਪਾਈ। ਤੇ ਇਹਨੂੰ ਜੀ ਮੈਂ ਹੁਣ ਰੱਖ ਦੂੰਗੀ ਫ੍ਰਿਜ ਵਿੱਚ। ਤੇ ਇਹ ਜਿਹੜੀ ਜੀ ਮੈਂ ਟਮਾਟੋ ਪਿਊਰੀ ਬਣਾਈ ਸੀ, ਬਸ ਇਹ ਲਾਸਟ ਰਹਿ ਗਈ ਇੰਨੀ ਕੁ। ਤੇ ਤੁਸੀਂ ਇੱਕ ਮਹੀਨਾ ਕੱਢ ਗਈ ਹੈ ਨਾ? ਇੱਕ ਮਹੀਨੇ ਤੋਂ ਉੱਤੇ ਹੀ ਕੱਢ ਗਈ ਮੈਨੂੰ ਲੱਗਦਾ।
ਹੂੰ, ਇੱਕ ਮਹੀਨਾ।
ਤੇ ਇਹ ਰਹਿ ਗਈ ਹੈ ਜੀ ਬਸ ਲਾਸਟ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਅਸੀਂ ਅੱਜ ਦੇ ਵਲੌਗ the and. ਜਿਨ੍ਹਾਂ ਜਿਨ੍ਹਾਂ ਨੂੰ ਸਾਡੇ ਘਰੇਲੂ ਵਲੌਗ ਪਸੰਦ ਹੈ, ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।